ਤੇਰਿਆਂ ਲਾਡਾਂ ਨੇ ਜਦੋਂ ਸਤਾਉਣਾ, ਮਾਂ ਤੇਰਾ ਘਰ ਫਿਰ ਚੇਤੇ ਆਉਣਾ। ਨੀ ਮਾਂ, ਤੇਰਿਆਂ ਲਾਡਾਂ ਨੇ ਜਦੋਂ ਸਤਾਉਣਾ, ਤੇਰਾ ਘਰ ਫਿਰ ਚੇਤੇ ਆਉਣਾ।
ਆ ਜਾ ਰਛਪਾਲ ਸਿੰਘ।
ਉਦੋਂ ਰੋਂਦੀ ਨੂੰ ਸੀਨੇ ਦੇ ਨਾਲ ਕੌਣ ਲਾਊਗਾ?
ਵੇਖਿਓ ਹੁਣ ਕਰਾ ਲਈ ਫੋਟੋ ਸ਼ੂਟ।
ਈਦਾਂ ਲੈ ਕੇ ਕੌਣ ਆਊਗਾ? ਤੇ ਧੀਆਂ ਲਈ ਪਰਦੇਸ ਓ ਬਾਬਲ, ਹਾਏ ਪੁੱਤਰਾਂ ਲਈ ਜਗੀਰਾਂ। ਦੁੱਖ ਸੁੱਖ ਸਹਿਣਾ, ਮੂੰਹੋਂ ਕੁਝ ਨਾ ਕਹਿਣਾ, ਧੀਆਂ ਦੀਆਂ ਤਕਦੀਰਾਂ। ਤੇ ਧੀ ਪਰਦੇਸ ਵਿੱਚ ਬੈਠੀ ਤੇ ਉੱਥੇ ਸੁਨੇਹਾ ਮਾਂ ਚਲੇ ਗਿਆ ਜੀ, ਭੈਣ ਦੁਨੀਆ ਤੇ ਮਾਂ ਨਹੀਂ ਰਹੀ। ਤੇ ਉਹ ਪਰੇਸ਼ਾਨ ਹੋਈ ਤੇ ਸਾਰੀ ਰਾਤ ਗੁਜ਼ਾਰਨੀ ਮੁਸ਼ਕਲ ਹੋ ਗਈ। ਆਂਦੀ ਏ, ਲੰਬੀ ਰਾਤ ਜੁਦਾਈਆਂ ਵਾਲੀ, ਨੀ ਮਾਂ ਹੋਵੇ ਸੈ ਵਰਿਆਂ ਦੀ, ਕੌਣ ਲਿਆਵੇ ਖਬਰ ਮੁਹੰਮਦ ਮਾਂ ਆਪਣੇ ਦੂਰ ਗਿਆਂ ਦੀ। ਤੇ ਬਾਬਲ ਦੇ ਘਰ ਆਈ, ਪਰੇਸ਼ਾਨ ਹੋ ਗਈ ਤੇ ਮਾਂ ਨਹੀਂ ਵੇਖਣ ਡਈ। ਜਦੋਂ ਮਾਂ ਨਾ ਵੇਖੀ ਤੇ ਬਾਬਲ ਦੇ ਨਾਲ ਇੱਕ ਗਿਲਾ ਕਰਦੀ ਏ। ਜਦੋਂ ਮਾਂ ਦੀਆਂ ਮੁਹੱਬਤਾਂ ਯਾਦ ਆਈਆਂ, ਮਾਂ ਦਾ ਪਿਆਰ, ਮਾਂ ਦਾ ਥੋੜੀ ਥੋੜੀ ਚੀਜ਼ ਰੱਖਣਾ, ਉਹਦੇ ਬੱਚਿਆਂ ਨੂੰ ਦੇਣਾ, ਉਹ ਜਦੋਂ ਯਾਦ ਆਈ, ਮਾਂ ਅੱਗੇ ਆ ਜਾ ਨੀ ਲਾਡਾ, ਅੱਗੇ ਆ ਜਾ, ਮਾਂ ਨੂੰ ਅੱਗੇ ਲਿਆ ਜਾ।
ਬੜਾ ਪਿੱਛੇ ਰਹੋ ਨਾ, ਪਿੱਛੇ ਰਹੋ ਮਾੜਾ ਜੀ।
ਤੇ ਮਾਵਾਂ ਹਮੇਸ਼ਾ ਆਪਣੀ ਔਲਾਦ ਵਾਸਤੇ, ਖਾਸ ਕਰਕੇ ਆਪਣੇ ਪੁੱਤਰਾਂ ਦੀ ਵੀ ਚੀਜ਼ ਜਿਹੜੀ ਹੈ ਨਾ, ਉਹਨਾਂ ਕੋਲ ਵੀ ਪੈਸੇ ਲੈ ਕੇ ਆਪਣੀਆਂ ਧੀਆਂ ਵਾਸਤੇ ਰੱਖਦੀਆਂ। ਤੇ ਜਦੋਂ ਮਾਂ ਦਾ ਸਾਇਆ ਦੁਨੀਆ ਤੋਂ ਚਲੇ ਜਾਵੇ ਤੇ ਫਿਰ ਧੀਆਂ ਨੂੰ ਇੱਕੋ ਹੀ ਆਸ ਹੁੰਦੀ ਸੀ ਵੀ ਉਹ ਵੀ ਜਦੋਂ ਖਤਮ ਹੋ ਜਾਏ। ਤੇ ਆਂਦੀ ਏ, ਸਈਆਂ ਨਾਲ, ਮਾਂ ਸਹੇਲੀਆਂ ਨਾਲ ਖੇਡਣ ਗਈ ਸਾਂ। ਬਾਬਲ ਨੂੰ ਗੱਲ ਆਂਦੀ, ਵੇ ਬਾਬਲਾ ਟੁੱਟ ਗਈਆਂ ਮੇਰੀਆਂ ਵੰਗਾਂ, ਉਹ ਮਾਂ ਹੁੰਦੀ ਹੋਰ ਚੜਾਉਂਦੀ, ਤੇ ਮੈਂ ਬਾਬਲ ਕੋਲੋਂ ਮੰਗਦੀ ਸੰਗਾਂ। ਤੇ ਦੁਨੀਆ ਨੂੰ ਇੱਕੋ ਹੀ ਦਰਸ ਦਿੰਦੀ, ਉੱਚੀਆਂ ਲੰਮੀਆਂ ਲਾਲ ਖਜੂਰਾਂ, ਲੋਕੋ ਗਨੀਆਂ ਜਿਨ੍ਹਾਂ ਦੀਆਂ ਛਾਵਾਂ, ਹਰ ਸ਼ੈ ਮਾਂ ਬਾਜ਼ਾਰੋਂ ਲੱਭ ਜਾਂਦੀ ਏ, ਨਹੀਂ ਲੱਭਦੀਆਂ ਮਾਵਾਂ।
ਤੇ ਦੁਨੀਆ ਦੇ ਵਿੱਚ ਵਸਦੀਆਂ ਧੀਆਂ ਵਾਸਤੇ ਪੁੱਤਰਾਂ ਨੂੰ ਇੱਕੋ ਆਂਦੀ ਇੱਕੋ ਦੁਆ, ਯਾ ਮੇਰੇ ਮੌਲਾ ਨਾ ਮਰਨ ਕਿਸੇ ਦੀਆਂ ਮਾਵਾਂ। ਉਹ ਸੁੱਖਾਂ ਵਿੱਚ ਵਸਦੇ ਓ ਲੋਕੋ, ਇੱਕੋ ਦੁਆ, ਯਾ ਮੇਰੇ ਮੌਲਾ ਨਾ ਮਰਨ ਕਿਸੇ ਦੀਆਂ ਮਾਵਾਂ। ਮਾਂ ਦੇ ਪੈਰਾਂ ਥੱਲੇ ਜੰਨਤ ਲੋਕੋ, ਮਾਵਾਂ ਠੰਡੀਆਂ ਛਾਵਾਂ। ਤੇ ਟੁਰ ਗਏ ਯਾਰ ਮੁਹੱਬਤਾਂ ਵਾਲੇ। ਜਦੋਂ ਚਲੇ ਜਾਣਾ ਸਰਦਾਰਾਂ ਨੇ, ਜਦੋਂ ਵਤਨਾਂ ਤੋਂ ਜਾਣਾ ਹੈ, ਫਿਰ ਅਸੀਂ ਇਹ ਗੱਲ ਕਹਿਣੀ, ਟੁਰ ਗਏ ਯਾਰ ਮੁਹੱਬਤਾਂ ਵਾਲੇ, ਚਾਚਾ ਨਾਲ ਹੀ ਲੈ ਗਏ ਹਾਸੇ, ਉਹ ਦਿਲ ਨਹੀਂ ਉਹ ਲੱਗਦਾ ਯਾਰ ਮੁਹੰਮਦ, ਦੱਸੋ ਜਾਈਏ ਕਿਹੜੇ ਪਾਸੇ। ਲੈ ਓ ਯਾਰ ਹਵਾਲੇ ਰੱਬ ਦੇ, ਚਾਚਾ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ।
ਬਥੇਰੀ ਇੱਕ ਇੱਕ ਤੇਰੀ ਨੀ, ਇੱਕ ਤੇਰੀ ਚੀਚੀ ਕਿੱਥੇ ਆ? ਚੱਕ ਤੂੰ ਮੈਨੂੰ ਫੜਾ।
ਆਖਰੀ ਮੁਲਾਕਾਤ ਸੀ, ਮੈਂ ਕਿਹਾ ਵੀ ਰਹਿ ਨਾ ਜਾਈਏ। ਤੇ ਅੱਲਾਹ ਪਾਕ ਸੋਹਣਾ ਸਾਰਿਆਂ ਤੇ ਆਪਣਾ ਖਾਸ ਰਹਿਮ ਫਰਮਾਏ। ਹੱਸਦੇ ਰਹੋ, ਵਸਦੇ ਰਹੋ, ਮੁਸਕਰਾਉਂਦੇ ਰਹੋ। ਮਾਲਕ ਦੀ ਜ਼ਾਤ ਤੱਤੀਆਂ ਹਵਾਵਾਂ ਤੋਂ ਔਰ ਫਿਜ਼ਾਵਾਂ ਤੋਂ ਬਚਾਵੇ ਸਾਰਿਆਂ ਨੂੰ।
ਬਹੁਤ ਬਹੁਤ ਸ਼ੁਕਰੀਆ।